Punjab Haryana high court ਨੇ ਹੁਕਮਾਂ ਤੇ ਜਿਹੜੇ ਸਖਤ ਸੁਰੱਖਿਆ ਹੇਠ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦਿਆਂ ਲਈ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹੋ ਰਹੀ ਇਸ ਚੋਣ ਨੂੰ ਸਿਆਸੀ ਪਾਰਟੀਆਂ ਤੇ ਭਰੋਸੇਯੋਗਤਾ ਦਾ ਸਵਾਲ ਬਣਾ ਦਿੱਤਾ ਗਿਆ। ਅਦਾਲਤ ਦੇ ਹੁਕਮਾਂ ਤੇ ਜਿਹੜੇ ਮੰਗਲਵਾਰ ਨੂੰ ਚੋਣਾਂ ਦੀ ਤਰੀਕ ਤੈਅ ਕੀਤੀ ਗਈ ਸੀ। ਇਸ ਚੋਣ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਹੈ। ਗੱਠਜੋੜ ਦਾ ਸਿੱਧਾ ਮੁਕਾਬਲਾ ਭਾਜਪਾ ਦੇ ਨਾਲ ਸੀ। ਚੰਡੀਗੜ੍ਹ ਮੇਅਰ ਚੋਣਾਂ ਲਈ VOTING ਖਤਮ ਹੋ ਗਈ ਹੈ ਅਤੇ ਇਸ ਲਈ ਲਗਭਗ ਸਾਰੀਆਂ ਛੱਤੀ ਵੋਟਾਂ ਪਈਆਂ ਨੇ। ਰਜਿੰਦਰ ਸ਼ਰਮਾ ਹੈ ਜਿਹੜੀ ਰਜਿੰਦਰਾ ਸ਼ਰਮਾ ਨੇ ਆਖਰੀ ਵੋਟ ਪਾਈ ਸੀ। ਦੱਸ ਦਈਏ ਕਿ Manoj Sonkar Chandigarh ਦੇ ਨਵੇਂ ਮੇਅਰ ਬਣੇ ਨੇ। ਇਹਨਾਂ ਚੋਣਾਂ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੋਈ ਹੈ। ਭਾਜਪਾ ਦੇ ਮਨੋਜ ਕੁਮਾਰ ਸੋਨਕਰ ਮੇਅਰ ਚੁਣੇ ਗਏ ਨੇ। ਇੰਡੀਆ ਗੱਠਜੋੜ ਆਪਣੀ ਪਹਿਲੀ ਚੋਣ ਹੀ ਹਾਰ ਗਿਆ ਹੈ। ਵੋਟਾਂ ਦੀ ਗਿਣਤੀ ਦੌਰਾਨ ਭਾਜਪਾ ਨੂੰ ਸੋਲਾਂ ਵੋਟਾਂ ਤੇ ਆਪ ਕਾਂਗਰਸ ਗੱਠਜੋੜ ਨੂੰ ਬਾਰਾਂ ਵੋਟਾਂ ਪਈਆਂ ਨੇ। ਅੱਠ ਵੋਟਾਂ ਨੇ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਗਈਆਂ ਸਨ ਅਤੇ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਹਾਈ ਕੋਰਟ ਜਾਵੇਗੀ ਆਪ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਆ ਜਿਹੜੇ ਜਰਨੈਲ ਸਿੰਘ ਨੇ ਕਿਹਾ ਕਿ ਵੀਹ ਦੇ ਵਿੱਚੋਂ ਆ ਜਿਹੜੀਆਂ ਅੱਠ ਵੋਟਾਂ ਰੱਦ ਕਿਵੇਂ ਹੋਈਆਂ ਨੇ, ਵੋਟਾਂ ਰੱਦ ਹੋਣ ਦਾ ਕਾਰਨ ਦੱਸਿਆ ਜਾਵੇ। ਗਿਣਤੀ ਦੌਰਾਨ ਹੈ ਜਿਹੜਾ ਕੋਈ ਵੀ ਏਜੰਟ ਨਾਲ ਖੜਾ ਨਹੀਂ ਕੀਤਾ ਗਿਆ ਤੇ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਪ ਹਾਈ ਕੋਰਟ ਜਾਵੇਗੀ ਅਤੇ ਉਹਨਾਂ ਕਿਹਾ ਕਿ ਕੋਰਟ ਦੀ ਨਿਗਰਾਨੀ ਦੇ ਵਿੱਚ ਚੋਣਾਂ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦਾ ਦੋਸ਼ ਹੈ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕਾਂਗਰਸ ਆਪ ਕੌਂਸਲਰ ਦੋਸ਼ ਲਾ ਰਹੇ ਨੇ ਕਿ ਪ੍ਰੀਜ਼ਾਈਡਿੰਗ ਅਫਸਰ ਨੇ ਦਸਤਖਤ ਕਰਨ ਵੇਲੇ ਬੈਲਟ ਪੇਪਰ ਤੇ ਪੈਨ ਦੀ ਵਰਤੋਂ ਕੀਤੀ ਸੀ। ਇਹ ਜਿਹੜੀਆਂ ਵੋਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਆਪ ਕਾਂਗਰਸ ਨੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਦਾ ਬਾਈਕਾਟ ਕਰ ਦਿੱਤਾ ਹੈ। ਆਪ ਕਾਂਗਰਸ ਨੇ ਸੀਨੀਅਰ ਜਿਹੜੇ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਜਿਵੇਂ ਚੋਣ ਦਾ ਬਾਈਕਾਟ ਕਰਕੇ ਸਦਨ ਹੀ ਛੱਡ ਦਿੱਤਾ। ਸੀਨੀਅਰ ਡਿਪਟੀ ਮੇਅਰ ਲਈ ਕਿਰਨ ਖੇਰ ਨੇ ਵੋਟ ਪਾ ਰਹੀ ਹੈ ਅਤੇ ਆਪ ਕਾਂਗਰਸ ਮੇਅਰ ਚੋਣਾਂ ਦੀ ਧਾਂਦਲੀ ਦਾ ਦੋਸ਼ ਲਾਉਂਦਿਆਂ ਹਾਈ ਕੋਰਟ ਜਾਣ ਦੀ ਗੱਲ ਕਰ ਰਹੇ ਨੇ। ਸੋ ਬੈਲਟ ਬਾਕਸ ਖੁੱਲਣ ਤੋਂ ਪਹਿਲਾਂ ਸਦਨ ਦੇ ਵਿੱਚ ਜੇ ਗੱਲ ਕਰੀਏ ਤਾਂ ਵੱਡਾ ਹੰਗਾਮਾ ਵੀ ਹੋਇਆ। ਮੇਅਰ ਦੀ ਚੋਣ ਦੇ ਲਈ VOTING ਖਤਮ ਹੋ ਗਈ, ਪਰ ਬੈਲਟ ਬਾਕਸ ਖੁੱਲਣ ਤੋਂ ਪਹਿਲਾਂ ਹੀ ਸਦਨ ਦੇ ਵਿੱਚ ਹੰਗਾਮਾ ਹੋਣਾ ਸ਼ੁਰੂ ਹੋ ਗਿਆ। ਆਪ ਕਾਂਗਰਸੀ ਕੌਂਸਲਰ ਕਹਿ ਰਹੇ ਨੇ ਏਜੰਟ ਦੇ ਸਾਹਮਣੇ ਡੱਬਾ ਖੋਲ੍ਹਿਆ ਜਾਵੇ। ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ ਕਹਿ ਰਹੇ ਨੇ ਕਿ ਪੂਰੇ ਹਾਊਸ ਦੇ ਸਾਹਮਣੇ ਡੱਬਾ ਖੋਲ੍ਹਿਆ ਜਾਵੇਗਾ। ਆਪ ਵੱਲੋਂ ਪ੍ਰੀਜ਼ਾਈਡਿੰਗ ਅਫਸਰ ਦੇ ਖਿਲਾਫ ਹੈ ਜਿਹੜੀ ਨਾਅਰੇਬਾਜ਼ੀ ਵੀ ਕੀਤੀ ਗਈ। ਆਪ ਅਤੇ ਕਾਂਗਰਸ ਨੇ ਗਿਣਤੀ ਦੌਰਾਨ ਹੈ ਜਿਹੜੀ ਗੜਬੜੀ ਦਾ ਸ਼ੱਕ ਵੀ ਜਤਾਇਆ। ਸੋ ਇਹ ਵੋਟਾਂ ਜਿਹੜੀਆਂ ਉਹਦੇ ਵਿੱਚ ਕਾਫੀ ਜ਼ਿਆਦਾ ਹੰਗਾਮੇਪੂਰਨ ਰਹੀਆਂ ਤੇ ਆਪ ਦੇ ਵੱਲੋਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅਦਾਲਤ ਦਾ ਦਰਵਾਜ਼ਾ ਇਸ ਮੈਟਰ ਤੇ ਜ਼ਰੂਰ ਖੜਕਾਇਆ ਜਾਵੇਗਾ। VOTING ਪ੍ਰਕਿਰਿਆ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਵੋਟਰਾਂ ਨੂੰ ਡੈਮੋ ਵੀ ਦਿੱਤਾ ਗਿਆ। ਸੋ ਇਸ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ, ਨਵੇਂ ਮੇਅਰ ਚੁਣੇ ਗਏ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਕੰਟਰੋਵਰਸੀ ਵੀ ਹੈ ਜਿਹੜੀ ਉਹਨਾਂ ਦੇ ਨਾਲ ਹੀ ਆ ਚੁੱਕੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।